सो गाइस ये हमारे बना Hopup Jandiala में। Hello guys, welcome to my new vlog. ਤੇ ਅੱਜ ਹੋ ਗਿਆ ਹੁਣ ਸ਼ਾਮਾਂ ਸ਼ਾਮਾਂ ਨੂੰ ਵਲੌਗ ਸਟਾਰਟ ਕਰਨੇ ਆ। ਸਵੇਰੇ ਵਲੌਗ ਸਟਾਰਟ ਕਰਨ ਦਾ ਭੁੱਲ ਗਿਆ ਚੇਤਾ, ਤੇ ਹੁਣ ਵਾਲ ਵੂਲ ਕਟਾ ਕੇ ਨਹਾ ਨੂਹ ਕੇ ਫ੍ਰੀ ਹੋਏ ਆ। ਤੇ ਅੱਜ ਗਏ ਸਵੇਰ ਦੇ ਕੰਮ ਦਾ ਪਤਾ ਕਰਨ। ਪਹਿਲਾ ਕੰਮ ਅਸੀਂ ਆਪ ਛੱਡਤਾ ਕਿਉਂਕਿ ਬਾਰਾਂ ਘੰਟੇ ਡਿਊਟੀ ਹੋ ਗਈ, ਬਾਰਾਂ ਘੰਟੇ ਨਹੀਂ ਸੈੱਟ ਬਹਿਣ ਡਿਆ, ਤੇ ਇਸ ਕਰਕੇ ਹੁਣ ਨਵਾਂ ਕੰਮ ਲੱਭਿਆ ਵਾ, ਨਵੇਂ ਕੰਮ ਤੇ ਜਾਵਾਂਗੇ। ਤੇ ਵੇਖੋ ਹੁਣ ਮੇਰੀਆਂ ਜਿਹੜੀਆਂ ਸਵੇਰ ਦੇ ਅਸੀਂ ਗਏ ਹਾਂ ਪਤਾ ਕਰਨ, ਤੇ ਕੁਛ ਉਹਦੇ ਵਿੱਚ ਕਲਿੱਪਾਂ ਹੋਣੀਆਂ ਤੁਹਾਨੂੰ। ਵੇਖੋ ਮੇਰੀਆਂ ਕਲਿੱਪਾਂ ਚੈੱਕ ਕਰੋ ਹੁਣ ਜਾ ਕੇ ਪਹਿਲਾਂ ਮੇਰੀਆਂ ਕਲਿੱਪਾਂ, ਤੇ ਬਾਕੀ ਦੇ ਕਲਿੱਪਾਂ ਬਾਅਦ, ਬਾਕੀ ਦਾ ਵਲੌਗ ਬਾਅਦ ਕੰਟੀਨਿਊ ਕਰਦੇ ਆਂ। ਤੇ ਇੰਦਰ ਵੀ ਨਹਾ ਕੇ ਤਿਆਰ ਹੋ ਗਿਆ। ਬਾਕੀ ਦਾ ਹਾਂ ਬਾਕੀ ਦਾ ਵਲੌਗ ਆਪਾਂ ਬਾਅਦ ਚ ਕਰਦੇ ਕੰਟੀਨਿਊ, ਪਹਿਲਾਂ ਸਵੇਰ ਵਾਲੀਆਂ ਕਲਿੱਪਾਂ 'ਚ ਵੇਖੋ ਜਾ ਕੇ। So let's go. So guys ये हमारे बना Hopup Jandiala में, ਇਹ ਜੰਡਿਆਲੇ Hopup ਗੇਮਿੰਗ ਜ਼ੋਨ ਸਾਰਾ। ਸੋ ਗਾਇਸ ਇਹ ਤੇ ਟਰੈਂਪੋਲੀਨ ਵੀ ਬਣਿਆ, ਚੈੱਕ ਕਰੋ। ਸਾਰੀਆਂ ਗੇਮਿੰਗ ਹੈਗੀਆਂ ਇੱਥੇ, ਗੇਮਿੰਗ ਜ਼ੋਨ ਸਾਰਾ।
ਡੈਡੀ ਦਾ ਸੁਪਰਵਾਈਜ਼ਰ
ਸੋ ਗਾਇਸ ਇੱਥੇ ਆਏ ਅਸੀਂ ਜੋਬ ਲੱਭਣ ਦੁਬਾਰਾ, ਮੈਂ ਤੇ ਪਾਰਸ, ਤੇ ਅਜੇ ਤੇ ਮਿਲਣੀ ਨਹੀਂ ਕਿਤੇ, ਅਜੇ ਤਾਂ ਔਖਾ।
ਥੋੜਾ ਔਖਾ ਜੇ,
ਵੇਖੋ ਮਿਲ ਹੀ ਜਾਊ ਸ਼ਾਇਦ ਕਿ ਲੱਭਦੇ ਆ, ਮਾਰਦੇ ਆ ਟਰਾਈ। ਇਹ ਸਾਰੇ ਮਰੇ ਮਤਲਬ ਬ੍ਰਾਂਡ ਹੀ ਆ ਸਾਰੇ, ਹਲਦੀਰਾਮ ਵਗੈਰਾ। Hopup Hopup ਵਿੱਚ ਰਹੇ ਮਾਰਨ ਟਰਾਈ, ਇਹ ਬਣ ਜੇ ਤੇ ਬਣ ਹੀ ਜਾਊਗੀ।
ਬਣ ਜਾਣੀ ਆ।
ਵੇਨੇ ਕੀ ਬਣਦਾ ਹੁਣ ਗਾੜੀ।
ਆਹ
ਹੁਣ ਪਹਿਲਾ ਕੰਮ ਤੇ ਛੁੱਟ ਗਿਆ, ਮਤਲਬ ਛੁੱਟ ਹੀ ਗਿਆ ਕਿ ਛੱਡ ਹੀ ਦਿੱਤਾ ਕੁਛ ਆਹ ਪੱਲੇ ਛੱਡਿਆ ਅਸੀਂ ਤੇ। ਵੈਸੇ ਸਾਨੂੰ ਤੇ ਕਹਿੰਦੇ ਉੱਥੇ ਬਾਰਾਂ ਘੰਟੇ ਸੀ, ਬਾਰਾਂ ਘੰਟੇ ਔਖਾ ਹੁੰਦਾ ਕੰਮ, ਬੰਦਾ ਜਾ ਨਹੀਂ ਸਕਦਾ ਕਿਸੇ ਪਾਸੇ।
ਇੱਥੇ ਹੱਥ ਨਾ ਹੋਣ
ਇੱਥੇ ਅੱਠ ਨੌ ਘੰਟੇ ਆ, ਚਲੋ ਮਿਲ ਜੂਗੀ, ਚੱਲ ਇੱਥੇ ਲੱਭਦੇ ਆ, ਇਹ ਕਿਤੇ ਹੋਰ ਕਰਾਂਗੇ, ਨਹੀਂ ਫਿਰ ਇੱਕ ਇੱਕ ਰਾਹ ਬਸ ਰਹਿ ਜਾਣਾ ਚੰਡੀਗੜ੍ਹ ਦਾ, ਬਸ ਫਿਰ ਚੰਡੀਗੜ੍ਹ ਹੀ ਜਾਣਾ ਪੈਣਾ ਨੂੰ ਹੁਣ।
ਇਹ ਚੰਡੀਗੜ੍ਹ, ਉੱਥੋਂ ਉੱਥੇ ਉੱਥੋਂ ਤੁਹਾਨੂੰ ਵਲੌਗ ਵਿਖਾਇਆ ਕਰਾਂਗੇ।
ਫਿਰ ਚੰਡੀਗੜ੍ਹ ਦੇ ਨਜ਼ਾਰੇ ਆਣੇ, ਫਿਰ ਚੰਡੀਗੜ੍ਹ ਹੀ ਵਿਖਾਇਆ ਕਰਾਂਗੇ ਤੁਹਾਨੂੰ ਸਾਰਾ। ਚਲੋ ਵੀ ਮਿੱਤਰੋ ਹੁਣ ਚੱਲਦੇ ਆਂ ਜੰਡਿਆਲੇ, ਮਿਲਣਾ ਕਿਸੇ ਮੁੰਡੇ ਨੂੰ। ਅਸੀਂ ਬੈਸਟ ਪ੍ਰਾਈਜ਼ ਅੱਗੇ ਪਤਾ ਕਰਕੇ ਆਏ ਬੈਸਟ ਪ੍ਰਾਈਜ਼ ਦੇ ਵਿੱਚ, ਕਿਉਂਕਿ ਵੀਡੀਓ ਬਣਾਈ ਨਹੀਂ ਅਸੀਂ। ਜੇ ਬੈਸਟ ਪ੍ਰਾਈਜ਼ ਬਣ ਗਿਆ ਕੰਮ ਤੇ ਬੈਸਟ ਪ੍ਰਾਈਜ਼ ਚੱਲਾਂਗੇ, ਮੁੰਡੇ ਨੂੰ ਮਿਲਣ ਚੱਲੇ ਆ। ਕਹਿੰਦੇ ਤੇ ਉੱਥੇ ਵੈਕੈਂਸੀਆਂ ਹੈਗੀਆਂ, ਤੇ ਫਿਰ ਉੱਥੇ ਵੀ ਇਹਨੇ ਮਾਰ ਕੇ ਟਰਾਈ।
ਤੇ ਗਏ ਰਾਂ ਵੀ ਬਣੀ ਹੁਣ ਤੇਰੇ
ਸੋ ਗਾਇਸ ਹੁਣ ਜਾਣੇ ਆ ਘਰੇ ਤੇ ਜੰਡਿਆਲਾ ਸ਼ਹਿਰ ਦੇ ਵਿੱਚ ਆ ਗਏ ਆ।
ਤੇ ਵਿਖਾਓ ਰੌਣਕ ਜੰਡਿਆਲੇ ਦੀ, ਰੌਣਕ ਵਿਖਾਓ ਜੰਡਿਆਲੇ ਦੀ।
ਆ ਹੈ ਜੰਡਿਆਲੇ ਦੀ ਰੌਣਕਾਂ ਵੇਖੋ, ਜੰਡਿਆਲੇ ਦੀਆਂ ਰੌਣਕਾਂ ਸ਼ਾਮਾਂ ਨੂੰ ਹੁੰਦੀਆਂ, ਪਰ ਠੀਕ ਆ, ਉਹਦੇ ਮਾਰਕੀਟਾਂ ਵੱਡੀਆਂ ਹੋ ਜਾਂਦੀਆਂ ਨਾ, ਬਣ ਡਿਆ ਕੋਲ ਲੱਗਦਾ।
ਸ਼ਾਮਾਂ ਨੂੰ ਜ਼ਿਆਦਾ ਲੱਗਦੀਆਂ।
ਇੱਕ ਗੱਲ ਇੱਥੇ ਟ੍ਰੈਫਿਕ ਬਹੁਤ ਜ਼ਿਆਦਾ ਹੁੰਦਾ
ਹੋਰ ਇੱਥੇ ਆਈ ਨਹੀਂ ਹੁਣ।
ਸੋ ਗਾਇਸ, ਹੁਣ ਜਾਂਦੇ ਆ ਡਾਕਟਰ ਦੇ ਦੁਕਾਨ ਤੇ ਲਿਮਸੀ ਗੋਲੀਆਂ ਲੈਣ ਵਿਟਾਮਿਨ ਸੀ ਦੀਆਂ, ਤੇ ਉਹ ਤਾਂ ਕਰਕੇ ਮੂੰਹ ਮਤਲਬ ਵੀ ਮੂੰਹ ਦੇ ਵਿੱਚ ਛਾਲੇ ਹੋਏ ਨਾ ਉਹਦਾ ਕਰਕੇ। ਤੇ ਉਹ ਜਦੋਂ ਉਹ ਖਾਈਏ, ਇੱਕ ਤੇ ਮੂੰਹ ਮਤਲਬ ਵੀ ਵਿੱਚੋਂ ਜਿਹੜਾ ਪੱਕਾ ਉਹ ਸਹੀ ਹੋ ਜਾਂਦਾ ਵਾ, ਇੱਕ ਵੈਸੇ ਫੇਸ ਫੂਸ ਲਈ ਚੰਗੀਆਂ ਉਹ। ਤੇ ਚੈੱਕ ਕਰੋ ਬਈ, ਤੇ ਆਪਣੇ ਫੇਸ ਲਈ ਵੀ ਚੰਗੀ ਹੁੰਦੀਆਂ ਕਹਿੰਦੇ, ਸਕਿਨ ਲਈ। ਇਸ ਕਰਕੇ ਮੈਂ ਉਹ ਖਾਂਦਾ ਰਹਿੰਦਾ।
ਨਹੀਂ ਨਹੀਂ, ਮੈਂ ਤੇ ਮੂੰਹ ਤੇ ਲਾਈਟ ਮਾਰਦਾ।
ਜਿਹੜੇ ਲੈਟ ਮਾਨਾ ਮੈਂ ਵਲੌਗ ਬਣਾਉਣ ਡਿਆ, ਮੈਂ ਵਲੌਗ ਨਾਲ ਵਲੌਗ ਰੋਜ਼ ਹੀ ਟਕਰਾਉਂਦਾ ਫਿਰ ਆਪਣਾ। ਚਲੋ ਚੱਲਦੇ ਆਂ।
ਲਾਈਟ ਮਾਰਨਿਆ, ਵੀਡੀਓ ਸਾਫ਼ ਹੋਵੇ, ਥੋੜੀ ਜਿਹੀ ਕੁਆਲਿਟੀ ਵਧੀਆ ਹੋਵੇ।
ਹਾਂ, ਸਹੀ ਗੱਲ ਹੈ। ਚਲੋ ਠੀਕ ਹੈ, ਚੱਲਦੇ ਆਂ। ਹੁਣ ਇੰਦਰ ਨੂੰ ਮੌਕਾ ਦਈਏ। ਲਓ ਜੀ, ਲੈ ਸ਼ੇਰ ਭੱਜ ਕੇ ਆਉਂਦਾ ਤੇ ਸਾਈਕਲ ਤੇ ਆਉਣ ਡਿਆ ਸ਼ੇਰ। ਰਵੀ ਨਹੀਂ ਲਿਮਸੀ ਦੀ ਵੀਹਾਂ ਦੀਆਂ ਕਿੰਨੀਆਂ ਆਉਣੀਆਂ ਵੀ ਨੇ। ਸੋ ਗਾਇਸ, ਇੱਥੇ ਹੁਣ ਮਿੱਟੀ ਟਰਾਲੀ ਲੱਥਣ ਡਈ ਆ। ਸੋ ਗਾਇਸ, ਆਹ ਵੇਖੋ ਚਰੀ ਦਾ ਟਾਂਡਾ ਗੱਡਾ। ਇਹ ਜਿਹੜੀ ਚਰੀ ਪਹਿਲੀ ਵਾਰ ਮੈਂ ਤਾਂ ਵੇਖੀ ਹੈ। ਵੇਖੋ ਕਿੱਥੇ ਤੱਕ ਜਾਣ ਡਿਆ, ਉਹ ਲੈਂਟਰ ਤੱਕ ਜਾਣ ਡਿਆ, ਬਾਰਾਂ ਫੁੱਟ ਤੱਕ। ਇਹ ਹੈ ਐਡਵਾਂਸ ਜੰਬੋ ਜੰਬੋ ਸੁਪਰ। ਜੇਠਾ ਲਾਲ ਦੇਖਣੇ ਆ ਤੇ ਡੈਡੀ ਹੁਣੀ ਖਾਂਦੇ ਰੋਟੀ। ਸੋ ਗਾਇਸ, ਹੁਣ ਡਿਸਕਸ ਹੋਣ ਡਿਆ ਵਾ ਮਾਤਾ ਚਿੰਤਪੁਰਨੀ ਦੇ ਜਾਣ ਦਾ ਤੇ ਪੀਰ ਨਿਗਾਹ ਜਾਣ ਦਾ। ਡਿਸਕਸ ਕਰਨ ਡਿਆ ਵੀ ਕਿੰਨਾ ਪੈਂਦਾ ਇੱਥੋਂ, ਮਤਲਬ ਵੀ ਦੂਰੀ। ਪੀਰ ਨਿਗਾਹ ਤਾਂ ਅਸੀਂ ਹੋ ਹੀ ਆਏ, ਪਹਿਲਾਂ ਵੀ ਜਾਂਦੇ ਰਹੇ ਆ। ਤੇ ਮਾਤਾ ਚਿੰਤਪੁਰਨੀ ਦੇ ਪੂਰਾ ਵੇਖਣਾ, ਮਾਤਾ ਚਿੰਤਪੁਰਨੀ, ਪੀਰ ਨਿਗਾਹ, ਹੋਰ ਡੇਰਾ ਸਾਹਿਬ, ਡੇਰਾ ਸਾਹਿਬ, ਜਵਾਲਾ ਜੀ ਮਾਤਾ, ਸਾਰੇ ਮਤਲਬ ਵੀ ਕਵਰ ਕਰਨਾ ਵੀ ਇੱਕ ਦਿਨ ਦੇ ਵਿੱਚ।
ਡੇਰਾ ਸਾਹਿਬ ਜਵਾਲਾ ਜੀ ਮਾਤਾ।
ਇਹ ਕਿੰਨੇ ਕਿਲੋਮੀਟਰ ਅਪ ਡਾਊਨ ਪੈਂਦਾ ਵਾ?
ਸਾਢੇ ਤਿੰਨ ਸੌ ਕਿਲੋਮੀਟਰ ਬਣਦਾ।
ਸਾਢੇ ਤਿੰਨ ਸੌ ਕਿਲੋਮੀਟਰ ਪੈਂਦਾ ਅਪ ਡਾਊਨ। ਮੱਥਾ ਮੱਥਾ ਟੇਕ ਕੇ ਤੇ ਮਤਲਬ ਵੀ ਇੱਕ ਦਿਨ ਚ ਵਾਪਸ ਆ ਸਕਦੇ ਅਸੀਂ। ਕਾਰ ਬਹੁਤ ਤੇਜ਼ ਆਉਂਦੀ ਮਗਰ। ਕਾਰ ਕਿ ਟੈਂਪੂ ਆ?
ਉਹ ਦੂਜਾ ਹੀ ਆ, ਉਹ ਟੈਂਪੋ ਹੀ ਬੱਤੀ ਵਾਲਾ,
ਟੈਂਪੂ ਹੀ ਇਹਦੇ ਬੱਤੀ ਵਾਲਾ ਟੈਂਪੂ ਹੀ।
ਬੱਤੀ ਵਾਲਾ।
ਤੇ ਉਹ ਡਿਸਕਸ ਕਰਨੇ ਆ, ਜਾਣਾ ਕਿਸੇ ਦਿਨ ਮੋਟਰਸਾਈਕਲਾਂ ਤੇ ਜਾਣਾ। ਫਿਰ ਮੈਂ ਰੁਕ ਲੱਗਾ, ਮੈਂ, ਇੰਦਰ ਨੇ ਤੇ ਡੈਡੀ ਨੇ ਤੇ ਚਾਚੇ ਨੇ, ਚਾਰ ਜਣੇ ਰੁਕ ਲੱਗਾ ਤੇ ਜਾਂਦੇ ਕਿਸੇ ਦਿਨ, ਕੱਢਦੇ ਟਾਈਮ ਪਰਸੋਂ ਚੌਥ ਤੱਕ।
ਮੈਂ ਮੋਟਰਸਾਈਕਲ ਸਾਡੇ ਕੋਲ ਦੋ ਆ।
ਪੀਰ ਸਾਹਿਬ ਮਿਹਰ ਕਰੇ, ਕੋਈ ਨਹੀਂ, ਚੱਲਦੇ ਆ, ਮੱਥਾ ਟੇਕ ਆਉਂਦੇ ਆ। ਤੇ ਦੋ ਮੋਟਰਸਾਈਕਲ ਹੈਗੇ ਸਾਡੇ ਕੋਲ ਆਪਣੇ ਹੀ।
ਇੱਧਰ ਨੂੰ ਹੋ ਜਾਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ ਇੱਧਰ ਇੱਧਰ ਦੀ?
ਹੂੰ, ਕਿੱਦਾਂ ਆ?
ਨਹੀਂ, ਇੱਧਰੋਂ ਗੱਲ ਕਰਨਾ ਹੁੰਦੇ।
ਹੂੰ, ਕੋਈ ਗੱਲ ਨਹੀਂ। ਤੇ ਤੇ ਚਲੋ ਮਿਲਦੇ ਆ ਆਪਾਂ ਘਰ ਜਾ ਕੇ। ਤੇ ਹੁਣ ਤੇ ਆਏ ਤੁਰਨ ਫਿਰਨ ਘੜੀ। ਪਿੰਡ ਵੇਖੋ ਜਗਮਗ ਕਰਨ ਡਿਆ। ਅੱਗੇ ਤੇ ਅੱਗੇ ਟੈਂਪੂ ਲੰਘੇ ਨੇ, ਹੁਣ ਗੱਡੀ ਆਉਣ ਡਈ ਬਹੁਤ ਤੇਜ਼। ਪਰੇ ਹੋਈਏ ਨਾ ਭਲਾ।
ਇਹ ਅਗਲੀ ਹੀ ਆ।
ਇਹ ਉਹੀ ਆ ਕਿ ਮਿਲਦੇ ਆ ਤੁਹਾਨੂੰ ਫੇਰ ਕੱਲ੍ਹ ਵਾਲੇ ਨਵੇਂ ਵਲੌਗ ਦੇ ਵਿੱਚ। ਜੇ ਤੁਹਾਨੂੰ ਅੱਜ ਦਾ ਵਲੌਗ ਚੰਗਾ ਲੱਗਾ ਹੋਵੇ ਤਾਂ ਲਾਈਕ ਕਰ ਦਿਓ, ਚੈਨਲ ਤੇ ਨਵੇਂ ਸਬਸਕ੍ਰਾਈਬ ਕਰ ਦਿਓ। ਓਨੀ ਦੇਰ ਲਈ ਬਾਏ ਬਾਏ।